ਉਹਨੇ ਕਰ ਨੂੰ
ਮਾੜਾ ਛਾਵੇਂ ਕਰ ਲੈਨੇ ਆ ਯਾਰ।
ਖਾ ਖਾ
ਆਇਆ ਆ ਬਾਈ, ਉਰੇ ਆ ਜਾ ਯਾਰ। ਕਰ ਰਿਹਾ ਤੂੰ ਮਾੜਾ ਕੋਈ ਲੈ ਕੇ ਤਾਂ ਆਵੇ ਸਾਈ, ਸਾਈ ਤਾਂ ਲਿਆ। ਆ ਆ ਯਾਰ, ਉਰੇ ਆਇਆ, ਉਰੇ ਆ ਇੱਧਰ ਆ, ਫੜ ਆਪਦਾ ਬੱਚਾ, ਉਰੇ ਆ।
ਹੂੰ
ਹਾਂ ਬਾਈ, ਬਾਈ ਤਾਂ ਖੜਾ ਠਹਿਰਿਆਂ ਦੇ, ਤੂੰ ਦੱਸ।
ਖੜਾ ਰਵੇ ਬਾਈ ਅਠਾਈ ਤਾਂ ਬਾਈ ਲਾਇਆ ਸੀ ਬਾਰਾਂ।
ਉਹ ਬਾਈ ਮੈਂ ਇੱਥੋਂ ਨਹੀਂ ਕੋ ਲੈਣਾ ਵੀ, ਮੈਂ ਤਾਂ ਊਂ ਭਰਾ ਤੇਰਾ ਊਂ ਆ ਗਿਆ।
ਨਹੀਂ ਨਹੀਂ ਬਾਰਾਂ ਲਾਇਆ। ਨਹੀਂ, ਮੇਰੀ ਗੱਲ ਸੁਣ, ਬਾਰਾਂ ਲਾਇਆ ਸੀਗਾ, ਤੇਰਾਂ ਲਾਇਆ ਸੀਗਾ, ਚੌਦਾਂ ਤੱਕ ਲਵਾਂਗੇ ਭਾਵੇਂ ਸੌ ਬੰਦੇ ਗਾਰੰਟੀ ਲਵਾਂਗੇ, ਲਿਖ ਕੇ ਲਵਾਂਗੇ, ਵੀਡੀਓ ਬਣਾ ਕੇ ਲਵਾਂਗੇ।
ਮੈਂ ਇਹਦੇ ਪਿੰਡ ਦਾ ਹੀ ਹਾਂ, ਮੈਂਬਰ ਬੰਦਾ, ਮੇਰੀ ਗਾਰੰਟੀ ਆ, ਆਹ ਬੰਦੇ ਜਾਣਦੇ ਆ ਆਪਾਂ ਨੂੰ,
ਬਸ ਠੀਕ ਹੈ ਬਾਈ, ਬਸ ਕੋਈ ਚੱਕਰ ਨਹੀਂ।
ਨਹੀਂ ਉਹ ਨਹੀਂ ਬਾਈ ਫਿਰ ਨਾ ਕੇ
ਹਾਂ ਬਾਈ, ਗੱਭਣ ਦੀ ਗਾਰੰਟੀ ਲਵਾਂਗੇ।
ਠੀਕ ਹੈ। ਤੂੰ ਆਖੋਗੇ ਆਇਆ ਨਾ ਬਾਈ, ਮੈਂ ਮੰਡੀ 'ਚ ਨਿੱਤ ਆਉਣਾ ਆ, ਮੈਂ ਇਹਨਾਂ
ਅੱਗੇ ਭਰਾ ਰੋਜ਼ ਕੇ ਸਾਹਮਣੇ ਆਉਂਦੇ ਆ, ਜਿਹੜੀ ਗੱਲ।
ਹਾਂ ਹਾਂ ਪਤਾ ਯਾਰ।
ਮੱਥੇ ਲੱਗਣਾ, ਠੀਕ ਹੈ। ਆਪਾਂ ਮੱਥੇ ਲੱਗਣਾ ਆ ਕਿਲੇ, ਠੀਕ ਹੈ। ਉਹ ਗੱਲ ਨਾ ਹੋਏ ਜੇ, ਠੀਕ ਹੈ।
ਹਾਂ, ਨਹੀਂ
ਨਹੀਂ ਨਹੀਂ।
ਹਾਂ ਹਾਂ
ਨਹੀਂ, ਗੱਭਣ ਦੀ ਬਾਈ ਗਾਰੰਟੀ ਲਵਾਂਗੇ, ਚੰਗੇ ਬੱਕਰੇ ਤੋਂ ਗੱਭਣਾ, ਪੂਰੀ ਗਾਰੰਟੀ ਦੇ ਦੋ ਬਸ।
ਹਾਂ ਹਾਂ, ਚੰਗੇ ਤੋਂ ਲੱਭਣਾ।
ਹਾਂ, ਸੂਬੇ ਭਾਵੇਂ ਦਸ ਦਿਨ ਲੇਟ ਯਾਰ, ਉਹਦਾ ਕੋਈ ਚੱਕਰ ਨਹੀਂ ਗੱਲ।
ਹਾਂ, ਉਹ ਯਾਰ ਲੈ ਹੀ ਜਾਂਦੀ ਹੈ ਪੰਦਰਾਂ ਦਸ
ਹਾਂ, ਉਹਦਾ ਕੋਈ
ਯਾਰ ਉਹ ਪਤਾ
ਪੰਦਰਾਂ ਦਿਨ
ਚੱਕਰ ਨਹੀਂ ਯਾਰ।
ਬਾਈ ਕਈ ਵਾਰੀ ਨਾ
ਕਿੰਨੇ ਮਹੀਨੇ ਦੀ ਗੱਭਣਾ ਇਸ
ਕੋਈ ਨਹੀਂ।
ਪਸੰਦ ਵਾਲਾ ਕਹਿ
ਟਾਈਮ?
ਹਾਂ,
ਦਿੰਦਾ।
ਮੱਲਣ ਵਾਲੇ ਦੇ ਭਰਾਈ ਸੀਗੀ ਸਬ ਸਟੇਸ਼ਨ ਵਾਲਾ ਜਿਹੜਾ ਕੀ ਵੱਜਦਾ ਉਹ
ਕਿੰਨ ਕਿੰਨੇ ਮਹੀਨੇ ਦੀ ਗੱਭਣਾ ਬਾਈ ਇਸ ਟਾਈਮ?
ਕਿੰਨੇ ਮਹੀਨਿਆਂ ਦੀ ਗੱਭਣਾ ਨਾ ਬਾਈ?
ਚਾਰਾਂ ਦੀ ਹੋ ਗਈ ਬਈ।
ਮਹੀਨਾ ਲਊਗੀ?
ਨਹੀਂ
ਚੱਲ ਯਾਰ ਡੇਢ ਮਹੀਨਾ ਰੱਖ ਲੈ ਬਾਈ, ਰੱਖ ਲਿਆ ਡੇਢ ਮਹੀਨਾ।
ਹਾਂ, ਕੋਈ
ਲੈ ਕੱਢ ਹੱਥ ਬਾਈ। ਲੈ ਗੱਲ ਕਰੂੰਗਾ ਇੱਕ ਨਾ ਦਾ ਤਾਂ ਇੱਥੋਂ ਲੈਣਾ, ਨਾ ਆ ਭਰਾ ਤੋਂ ਲੈਣਾ,
ਠੀਕ ਹੈ, ਠੀਕ ਹੈ।
ਸਹੀ ਗੱਲ।
ਜ਼ਿਮੀਂਦਾਰ ਭਰਾ ਆਪਾਂ, ਠੀਕ ਹੈ। ਚੌਦਾਂ ਹਜ਼ਾਰ ਦੀ ਬੱਕਰੀ ਪਾਉਂਦਾ ਬਾਈ ਤੇਰੀ, ਬਹੁਤ ਸਿੱਧਾ ਹੀ ਲਾ ਦੀ, ਸਿੱਧੀ ਸੂਈ।
ਨਹੀਂ ਨਹੀਂ
ਕੋਈ ਹਾਂ ਨਹੀਂ ਹਾਂ।
ਨਹੀਂ ਨਹੀਂ, ਬਾਤ ਤੈਨੂੰ ਦੱਸ ਤੋਂ ਇੱਕ ਇਰਾਦਾ ਹੈਗਾ ਤਾਂ ਠੀਕ ਆ ਜੀ,
ਹਾਂ, ਕੋਈ ਹਾਂ ਨਹੀਂ ਹਾਂ, ਠੀਕ ਹੈ।
ਨਹੀਂ ਬਾਈ,
ਹੋਰ
ਤੈਨੂੰ ਬਾਰਾਂ ਲਾਇਆ ਸੀਗਾ, ਤੇਰਾਂ ਲਾਇਆ
ਨਹੀਂ ਲੋਨ ਨੂੰ ਤਾਂ
ਮੇਰੀ ਗੱਲ ਸੁਣ,
ਸੀਗਾ, ਹਜ਼ਾਰ ਹੀ ਸਿੱਧਾ ਪਾਇਆ।
ਭਲਾ ਜਾਂ ਕੋਈ ਪੰਜ ਲਾ ਦੇ, ਲੋਨ ਦਾ ਇਹ ਕਿਹੜਾ ਗੁੱਸਾ ਅਗਲਾ
ਨਹੀਂ ਨਹੀਂ ਉਵੇਂ ਨਹੀਂ ਬਾਈ ਹਾਂ।
ਜੋ ਮੇਰੀ ਚੀਜ਼ ਆ ਬਾਬਾ
ਮੰਡੀ ਆ ਲਾਈ ਜਾਂਦੇ।
ਹੋਰ ਕੀ ਰਹਿ ਗਿਆ? ਬਸ ਹੀ ਆ।
ਬਾ ਫਿਰ ਕੋਈ ਚੱਕਰ ਨਹੀਂ, ਫਿਰ ਤੂੰ ਰੱਖ ਭਰਾ ਆਪਦਾ।
ਉਹ ਵੀ ਆ ਬਾਈ ਨੂੰ ਆਪਾਂ ਕਹਿ ਤਾ ਚੱਲ ਕੋਈ ਹਾਂ ਅਸੀਂ ਕਹੇ ਕਹਿੰਦਾ ਮੈਂ ਕਰਦਾ ਤੂੰ ਕਰਦਾ।
ਹਾਂ, ਕੋਈ ਕੋਈ ਗੱਲ ਨਹੀਂ, ਜਿਹੜੀ ਗੱਲ। ਹਾਂ,
ਨਹੀਂ
ਬਸ ਕੋਈ ਨਹੀਂ।
ਕੋਈ ਨਹੀਂ।
ਮੇਰੀ ਗੱਲ ਸੁਣ ਲੈ, ਹੋਰ ਦੱਸ ਦੇ, ਹੋਰ ਪੰਦਰਾਂ ਸਾਢੇ ਪੰਦਰਾਂ ਪੰਦਰਾਂ
ਨਹੀਂ, ਇੱਕ ਘਾਟਾ ਦੇਣੀ ਕੋਈ ਪੰਜ ਸੌ ਘੱਟ, ਸਾਢੇ ਸਤਾਰਾਂ ਹੀ ਦੇ ਦੇਣਗੇ।
ਹੋਰ ਪਿੱਛੇ ਗਿਰਾਏ ਨਹੀਂ ਗਿਆ ਯਾਰ। ਪੰਦਰਾਂ ਦੀ ਬੱਕਰੀ ਦੀ ਪੂਰਾ ਸਤਾਰਾਂ ਦੋ ਹਜ਼ਾਰ ਰੁਪਏ,
ਨਹੀਂ, ਬੱਕਰੀ ਵੀ ਯਾਰ ਵੱਡੀ ਬੱਕਰੀ ਹੈ, ਇਹ ਵੀ ਚੰਗੀ ਦੇਊਗੀ।
ਜੇ ਹੈ ਰਾਤ ਦਾ ਵੇਖ ਲੈ ਬਾਈ ਮੇਰਿਆ।
ਹੈਂ,
ਵੀਹ ਹਜ਼ਾਰ ਰੁਪਏ ਦਾ ਪੂਰੇ ਫੜਾ ਤੂੰ ਯਾਰ।
ਕੀ ਕਹਿੰਦਾ? ਬਾਲੇ ਨਾ ਬਾਈ, ਨਹੀਂ ਨਹੀਂ, ਬਾਲੇ ਨਾ ਬਾਈ।
ਉਹ ਯਾਰ ਤੂੰ ਆਇਆ ਯਾਰ, ਉਹ ਯਾਰ ਤੂੰ ਯਾਰ ਬਾਈ ਯਾਰ,
ਨਹੀਂ, ਤੂੰ ਦੱਸ ਤਾਂ ਦੇ ਮੈਨੂੰ, ਉਰੇ ਆ, ਦੱਸ ਦੇ,
ਫਿਰ ਵੀ ਉਹ
ਮੈਂ
ਉਰੇ ਆ, ਉਰੇ ਆ ਕੇ ਦੱਸ ਦੇ।
ਮੁੜ ਕੇ ਆਇਆ ਨਹੀਂ ਫਿਰ ਕੀ ਫਾਇਦਾ ਆਪਾਂ ਵੀ
ਉਹ ਮੈਂ ਪੰਦਰਾਂ ਕਰੂੰਗਾ ਯਾਰ,
ਨਹੀਂ, ਰਹਿਣ ਦੇ।
ਨਹੀਂ
ਨਹੀਂ ਭਾਈ, ਸਾਡਾ ਨਹੀਂ
ਇੱਕ
ਨਹੀਂ ਬਾਈ ਨਹੀਂ ਯਾਰ।
ਹਿਸਾਬ ਚੋਂ ਨਹੀਂ, ਮੈਂ ਤੈਨੂੰ ਕਹਿ ਨਹੀਂ ਆਉਣਾ। ਤੈਨੂੰ ਮੈਂ ਉਦੋਂ ਕਿਹਾ ਸੀ ਨਾ ਬਾਰਾਂ ਲਾਇਆ, ਤੇਰਾਂ ਲਾਇਆ।
ਲਾ ਗਿਆ, ਦੇਖ ਲੈ
ਨਹੀਂ ਨਹੀਂ, ਤੇਰਾਂ ਲਾਇਆ।
ਨਹੀਂ ਨਹੀਂ ਉਹ ਨਹੀਂ
ਚੱਲ ਲੋਕ ਤੇ ਪੰਜ ਸੌ ਤਰ।
ਉਹ ਨਹੀਂ ਯਾਰ, ਤੈਨੂੰ ਕਿਹਾ ਸੀ ਪੰਜ ਸੌ ਪਾ ਪਾ ਦੇ, ਸਾਢੇ ਤੇਰਾਂ ਕਰ ਦੇ, ਤੂੰ ਸਿੱਧਾ ਹੀ ਚੌਦਾਂ ਕਰਤਾ।
ਨਹੀਂ ਨਹੀਂ ਬਸ ਅੱਧੀ ਨਹੀਂ ਨਹੀਂ ਅੱਧੀ ਨਾ ਨਾ ਨਾ
ਆਪੇ ਤੂੰ ਖਿੱਚ ਲਿਆ ਨੋਟਾ। ਐ ਤੋਂ ਬਾਅਦ ਨਹੀਂ ਚੱਲਦਾ
ਓਏ ਆ ਯਾਰ,
ਉਹ ਨਹੀਂ ਨਹੀਂ
ਮੰਦਾ ਹੈਗਾ ਕੰਮ। ਨਹੀਂ ਨਹੀਂ ਯਾਰ,
ਓਏ ਓਏ ਭੱਜੀ ਉਰੇ, ਓਏ ਯਾਰ
ਪੰਜਾਹ ਰੁਪਏ ਛੱਡ ਕੇ ਭੱਜਾਂਗੇ, ਫਿਰ ਫਾਇਦਾ ਕੀ ਸਾਡਾ ਯਾਰ?
ਫਿਰ ਓਏ
ਪੰਜਾਹ ਰੁਪਏ ਯਾਰ, ਮੈਂ ਤੂੰ ਮੈਂ ਲਾਉਣਾ ਯਾਰ
ਨਹੀਂ ਨਹੀਂ, ਉਹ ਗੱਲ ਨਹੀਂ,
ਐ ਨਹੀਂ
ਇੱਕ।
ਫਿਰ ਸਾਡੇ ਚੱਲ
ਓਏ ਓਏ ਨਹੀਂ
ਦਸ ਦੇ ਦਸ, ਕੋਈ ਨਹੀਂ ਦਸ।
ਓ ਯਾਰ ਤੂੰ ਹੱਥ ਦਾ ਕੱਢ, ਤੂੰ ਫੜਾ ਦੀ ਪੈਸੇ, ਪੰਜਾਹ ਰੁਪਏ ਹੀ ਆ, ਕਿੱਡੀ ਖਾਸ ਗੱਲ ਆ ਯਾਰ।
ਓਏ ਹੱਥ
ਯਾਰ, ਜੇ ਇਰਾਦਾ ਹੈਗਾ ਨਹੀਂ
ਓ ਯਾਰ ਚੌਦਾਂ ਦੀ ਯਾਰ ਬਾਈ, ਮੇਰੀ ਗੱਲ ਸੁਣ, ਤੂੰ ਦੇਣਾ ਦੇ ਦੀ, ਨਹੀਂ ਮੈਂ ਆਪਦੇ ਕੋਲੋਂ ਪਾ ਦੂੰਗਾ, ਠੀਕ ਆ।
ਤੂੰ ਰੱਖ, ਤੂੰ ਰੱਖ ਹੀ ਤੂੰ।
ਹਾਂ, ਮੈਂ ਆਪਦੇ ਕੋਲੋਂ ਮੈਂ ਆਪਦੇ ਕੋਲੋਂ ਪਾ ਦੂੰਗਾ ਯਾਰ, ਤੁਸੀਂ ਮੇਰੇ ਭਰਾ, ਠੀਕ ਹੈ।
ਉਹ ਨਹੀਂ, ਉਹ ਨਹੀਂ ਕੋਈ ਚੱਕਰ
ਹਾਂ, ਮੇਰੀ ਗੱਲ ਸੁਣ ਲੈ ਬਾਈ, ਸੌਦਾ ਅੜੀ ਜਾਂਦਾ, ਠੀਕ ਹੈ ਨਾ। ਮੈਂ ਇਹਨੂੰ ਆਖਿਆ ਵੀ ਮੈਂ ਤੇਥੋਂ ਕੁਛ ਲੈਣਾ ਨਾ ਇਹ ਤੋਂ ਲੈਣਾ, ਠੀਕ ਹੈ।
ਨਹੀਂ ਯਾਰ, ਤੂੰ ਮੰਨਦੇ ਆ ਫਿਰ ਤੈਨੂੰ ਕਿਹਾ ਜਾਇਜ਼ ਹੀ ਕਰਦਾ।
ਇਹ ਜਾਂ ਇਹ ਹੁਣ ਭੱਜਦਾ ਸੀਗਾ, ਮੈਂ ਤੈਨੂੰ ਭੱਜਣ ਮੈਂ ਨਹੀਂ ਦਿੰਦਾ।
ਨਹੀਂ ਭਾਈ, ਤੇ ਨਹੀਂ, ਤੂੰ ਬਾਰਾਂ ਤੇਰਾਂ ਲਾਇਆ।
ਇਹ ਨਹੀਂ ਨਹੀਂ ਇਹ ਆਣਾ ਮੈਂ ਪੰਜਾਹ ਪੰਜਾਹ ਰੁਪਏ ਤੈਨੂੰ ਹੱਥ 'ਚ ਤੇਰੇ ਛੱਡ ਕੇ ਜਾਣੇ ਆ।
ਚੱਕਰ ਨਹੀਂ ਬਾਈ ਨੂੰ ਅਸੀਂ ਖੜ ਖੜ।
ਮੈਂ ਓਏ ਭਰਾਵਾ ਵੇਖ ਲੈ ਬੱਕਰੀ ਆਹ ਵਧੀਆ ਬਾਡੀ ਦੀ, ਫੁੱਲ ਬਾਡੀ ਦੀ ਬੱਕਰੀ ਆ, ਤਿੰਨ ਬੱਚੇ ਦੇਊਗੀ ਆਰਾਮ ਨਾਲ।
ਸਹੀ ਆ।
ਇਹ ਅਠਾਰਾਂ ਦੇ ਹੋ ਗਏ।
ਠੀਕ ਆ, ਇਹਨੂੰ ਅਸੀਂ ਇਹਨੂੰ ਅਸੀਂ ਗਿਆਰਾਂ ਲਾਇਆ, ਬਾਰਾਂ ਲਾਇਆ ਤਾਂ ਤੇਰਾਂ ਅਸੀਂ ਲਾ ਕੇ ਦੇ ਬਸ।
ਪਰ
ਤੇ ਬਾਈ ਕਹਿੰਦਾ ਮੈਂ ਦਵਾ ਦਿੰਦਾ।
ਵਾਹ ਜੀ, ਠੀਕ।
ਇਹਨੇ ਸਿੱਧਾ ਹੀ ਚੌਦਾਂ ਹਜ਼ਾਰ ਰੁਪਇਆ ਕਹਿਦਾ ਸੀਗਾ, ਇਸ ਤੋਂ ਬਾਅਦ ਅੱਸੀ ਰੁਪਇਆ ਨਹੀਂ ਲਾਉਣਾ ਇੱਕ ਐਵੇਂ।
ਯਾਰ ਤੁਸੀਂ ਨਾ ਦਿਓ ਯਾਰ, ਮੈਥੋਂ ਲੈ ਲਓ ਯਾਰ, ਮੈਂ ਪਾਉਂਗਾ। ਉਰੇ ਫੜ ਯਾਰ, ਤੇਰੀ ਬੱਕਰੀ ਵਿਕਦੀ ਆ,
ਦੱਸ ਦੇ, ਦੱਸ ਦੇ, ਕੋਈ ਨਹੀਂ।
ਆ ਚੌਦਾਂ ਚੌਦਾਂ ਬੱਕਰੀ ਦੇ
ਤੂੰ ਯਾਰ ਖੜਾ ਤਾਂ ਹੋ ਯਾਰ। ਇੱਕ ਮਿੰਟ ਯਾਰ, ਪੈਸੇ ਮੇਰੇ ਕੋਲੇ ਆ ਯਾਰ, ਇੱਕ ਮਿੰਟ।
ਫੜਾ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ ਦੇ ਦੇਣੇ ਲੈ।
ਚੌਦਾਂ ਹਜ਼ਾਰ ਤੇ ਨਹੀਂ ਮੰਨਦਾ ਬਾਈ, ਮੇਰੀ ਸੁਣ ਲੱਗ।
ਭਾਈ ਯਾਰ ਐ ਨਹੀਂ ਕਰੀਦਾ ਹੁੰਦਾ ਮੈਂਬਰਾ, ਬੱਕਰੀ ਦੀ ਕੁਆਲਿਟੀ।
ਉਹਦੀ ਬੱਕਰੀ ਯਾਰ, ਉਹ ਨਾ ਮੰਨੇ, ਨਹੀਂ ਮੰਨਦਾ, ਨਾ ਮੰਨੇ। ਕੁਆਲਿਟੀ ਵੀ ਹੈ ਨਹੀਂ ਐਡੀ, ਐਡੀ ਕੁਆਲਿਟੀ ਵੀ ਹੈ ਨਹੀਂ।
ਤੈਨੂੰ ਕਿ ਤੇਰੇ ਸਾਹਮਣੇ ਹੋਗਾ ਤੂੰ ਮੈਂਬਰਾ, ਸਾਹਮਣੇ ਹੋ
ਠੀਕ ਆ, ਇਹਨਾਂ ਚੌਦਾਂ ਹੀ ਦਿੰਦਾ ਪੈਸੇ ਗਿਣ।
ਚੌਦਾਂ ਚੌਦਾਂ
ਲੈ ਫੜਾ ਫੜਾ
ਤੂੰ, ਪੈਸੇ ਕੱਢ ਯਾਰ ਬਾਈ।
ਪੰਦਰਾਂ।
ਉਹ ਦਿੰਦੇ ਚੌਦਾਂ ਹਜ਼ਾਰ।
ਨਹੀਂ ਦਿੰਦੇ ਬਾਈ, ਲੋੜ ਹੀ ਨਹੀਂ।
ਲਓ ਬਈ ਬਾਈ,
ਓ ਯਾਰ ਬਾਈ ਯਾਰ ਗੱਲ ਸੁਣ ਯਾਰ, ਉਰੇ ਫੜਾ ਯਾਰ ਤੂੰ।
ਨਹੀਂ ਨਹੀਂ, ਕੋਈ ਨਹੀਂ ਯਾਰ।
ਗੱਲ ਠੀਕ ਹੈ, ਮੈਂਬਰ ਰੱਖਿਆ ਤਾਂ ਮੂੰਹ ਭਰ ਜਾਂਦਾ ਤੇ ਮੂੰਹ ਭਰੇ ਪਏ।
ਨਹੀਂ ਯਾਰ, ਤਗੜੇ ਨਹੀਂ, ਗੱਲ ਜਿਹੜੀ ਜਾਇਜ਼ ਉਹ ਜਾਇਜ਼ ਹੀ ਆ, ਮੈਂ ਕੀ ਫਾਇਦਾ ਮੁੜ ਕੇ ਰੌਲਾ ਪਾਉਣ ਦਾ।
ਦੇਖਣਾ ਚਾਹੀਦਾ ਬੰਦਾ।
ਹੋਰ ਯਾਰ,
ਨਹੀਂ ਭੋਮੇ, ਜਿਹੜੀ ਗੱਲ ਆਪਾਂ ਉਹਨੂੰ ਕਹਿੰਦਾ ਵੀ ਜਾਇਜ਼ ਨਹੀਂ ਇੰਨੇ ਦਾ ਤਾਂ ਕੋਈ ਚੱਕਰ ਨਹੀਂ।
ਉਹ ਯਾਰ ਗਾਂ ਵੇਚਣੀ ਆ, ਹਜ਼ਾਰ ਖੰਡ ਤਾਂ ਇਹਨਾਂ ਨੇ ਫੜਾ ਦੇਣੀ ਆ।
ਹਾਂ, ਗੱਲ ਫਿਰ ਉਹੀ ਆ। ਉਹਨਾਂ ਨੇ ਤਾਂ ਅਸੀਂ ਕਹੀ ਅੱਗੇ ਇੰਨੇ ਤੱਕ ਇੰਨੇ ਹੋਣੇ ਗੱਲ।
ਬਾਕੀ ਆਪਾਂ ਐ ਨਹੀਂ ਝੂਠਾ ਕੰਮ ਨਹੀਂ ਵੀ ਜੇ ਆਪਾਂ ਆਖ ਦਈਏ ਨਾ ਵੀ ਨਹੀਂ ਵੀ ਜਿੰਨੇ ਦੀ ਚੀਜ਼ ਆਪਾਂ ਵੀ ਆਖਾਂ ਵੀ ਹੈਗੀ ਏ।
ਇਹਦੇ ਨਾਲ ਭੋਮੇ ਗਾਰੰਟੀ ਤੋਂ ਗੱਲ ਕਰ ਲਈ ਤੇ ਭਾਵੇਂ ਸਾਰੇ।
ਜਿਹੜੀ ਗੱਲ ਆ ਗਾਰੰਟੀ ਗੱਭਣ ਦੀ ਆ।
ਲਿਆ ਯਾਰ ਤੂੰ।
ਆਪ ਚੰਗੇ ਬੱਕਰੇ ਪਾ।
ਓ ਯਾਰ ਤੂੰ ਨੋਟ ਫੜਾ ਯਾਰ, ਉਹ ਨੋਟ ਫੜਾ ਇੱਕ ਹੋਰ ਯਾਰ।
ਹਾਂ, ਨਾ ਨਾ, ਲੋੜ ਨਹੀਂ।
ਉਹ ਫੜਾ ਯਾਰ ਬਾਈ ਯਾਰ।
ਉਹ ਲਿਖਾਈ ਇਹਨਾਂ ਤੋਂ ਕਰਾ ਦਿਆਂਗੇ ਯਾਰ।
ਓ ਯਾਰ ਲਿਖਾਈ ਵੀ ਬਾਅਦ ਚ ਕਰੂੰਗਾ ਤੂੰ, ਮੈਂ ਆਪੇ।
ਲਿਖਾਈ ਆਪੇ ਕਰ। ਨਾ ਨਾ ਨਾ,
ਓ ਯਾਰ ਆਪੇ ਸੈੱਟ ਕਰ ਲੂੰਗਾ ਜਦੋਂ ਮੈਨੂੰ ਵਿੱਚ ਵਾੜਿਆ ਯਾਰ ਤੁਸੀਂ।
ਨਾ ਤੈਨੂੰ ਦੱਸ ਯਾਰ, ਲਿਖਾਈ ਕਰਾ ਦੇ।
ਯਾਰ ਆਹ ਤੇਰੀ ਬੱਕਰੀ ਵੇਚਦੀ ਸਾਢੇ ਸਾਢੇ ਚੌਦਾਂ ਯਾਰ, ਮੰਨੀ ਦੀ ਵੀ ਹੁੰਦੀ ਆ।
ਨਹੀਂ, ਪੰਦਰਾਂ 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 ਕਰਾਏ ਚੱਲ।
ਲਾ
ਓ ਯਾਰ ਹੁਣ ਰਹਿ ਕੀ ਗਿਆ ਯਾਰ, ਹੁਣ ਕਿਉਂ ਭੱਜਦਾ?
ਗੱਲ ਆ ਯਾਰ, ਬਾਰਾਂ ਤੋਂ ਲੱਗਿਆ ਕੋਈ ਲੱਗੇ ਤੋਂ
ਮੈਂ ਵੀ
ਇੱਕ ਮਿੰਟ ਗੱਲ ਸੁਣ ਲਾ,
ਰੱਖ ਲੈ ਯਾਰ,
ਘਰ ਗਿਆ ਮੈਂ ਵੀ।
ਇੱਕ ਮਿੰਟ ਮੇਰੀ ਮੇਰੀ ਗੱਲ ਸੁਣ, ਇੱਕ ਇੱਕ ਮਿੰਟ
ਤੂੰ ਰੱਖ ਲੈ ਮੇਰਾ। ਗੱਭਣ ਦੀ ਗਾਰੰਟੀ ਲਵਾਂਗੇ ਬਾਈ, ਇੱਕ ਤਾਂ ਚੰਗੇ ਬੱਕਰੇ ਤੋਂ ਗੱਭਣ ਆ, ਜਿਹੜੀ ਗੱਲ ਆ।
ਚੰਗੇ ਤੋਂ ਬਈ ਉਹ
ਇੱਕ ਮਿੰਟ ਇੱਕ ਮਿੰਟ ਬਈ, ਤੁਸੀਂ ਚੁੱਪ ਕਰੋ ਪਹਿਲਾਂ ਪਹਿਲਾਂ ਤੁਸੀਂ
ਗਾਂ ਤੋਂ ਭਰਾਈ ਆ ਮੈਂ ਉਹ
ਹੈ ਖੜ ਜਾ, ਖੜ ਜਾ ਇੱਕ ਮਿੰਟ।
ਇੱਕ ਮਿੰਟ ਪਹਿਲਾਂ ਤੁਸੀਂ ਚੁੱਪ ਕਰੋ, ਪਹਿਲਾਂ ਮੇਰੀ ਵੀ ਗੱਲ ਸੁਣ ਲਓ, ਮੇਰੀ ਮੇਰੀ ਵੀ ਗੱਲ ਸੁਣ ਲਓ।
ਆਪਾਂ ਲਈ ਆ ਗਾਂ ਤੋਂ ਭਰਾਈ ਉਹਨੇ ਵਾਕਿਆ ਉਹਨੇ ਚੰਗੇ ਤੋਂ ਆ।
ਗੱਲ ਗੱਲ ਸੁਣ ਲਾ ਬਾਈ ਮੇਰੀ, ਇੱਕ ਮਿੰਟ ਗੱਲ ਸੁਣ ਲਾ। ਪੈਸੇ ਮੈਂ ਤਾਂ ਫੜਾਉਂਗਾ। ਇੱਕ ਮਿੰਟ ਵੀਰੇ ਗੱਲ ਸੁਣੋ, ਤੁਸੀਂ ਵੀ ਗੱਲ ਸੁਣੋ ਇੱਧਰ ਕੈਮਰੇ ਵਾਲੇ ਸਾਰੇ। ਤੂੰ ਹੈ ਮੇਰੇ ਪਿੰਡ ਦਾ, ਠੀਕ ਹੈ?
ਹਾਂ
ਮੈਂ ਪੈਸੇ ਤੈਨੂੰ ਤਾਂ ਫੜਾਉਂਗਾ ਜੇ ਪੂਰੀ ਤਸੱਲੀ ਦੇਂਗਾ ਅਗਲੇ ਨੂੰ। ਗਾਂ ਗੱਲ ਦੇਣੀ ਆ ਜਾਂਦੀ ਹੈ,
ਹਾਂ ਵੀ ਹਾਂ ਵੀ ਲਈ ਨਹੀਂ ਗੱਲ ਭੋਮੇ ਜਿਹੜੀ
ਉਹਨੇ ਆਪਣੇ ਦੱਸਿਆ ਵੀ
ਅਗਲਾ ਇੱਥੇ ਮੈਂ ਫਿਰਦਾ ਹਾਂ, ਅਗਲਾ ਆਖੂਗਾ ਯਾਰ ਉਹਨੇ ਉਹ ਜਿਹੜਾ ਜਾਂਦਾ ਨਾ ਉਹਨੇ
ਇਹ ਤਾਂ ਇਹੀ ਕਹੀ
ਯਾਰ ਬਈ ਗਾਰੰਟੀ ਕਰ ਯਾਰ,
ਦਵਾਈ ਸੀ।
ਇਹ ਕਹਿੰਦਾ ਵੀ ਮੈਂ
ਹਾਂ,
ਗਾਰੰਟੀ ਬਈ ਅਗਲੇ ਨੇ ਭਰਾ ਕੇ ਦਿੱਤੀ ਹੁਣ ਆਪਾਂ ਨੂੰ ਕੀ ਪਤਾ, ਆਪਾਂ ਗੱਭਣ ਲਈ ਹੈ।
ਗੱਭਣ ਦੀ ਗਾਰੰਟੀ ਚੰਗੇ ਬੱਕਰੇ ਤੋਂ ਗੱਭਣ ਆ। ਮੇਰੇ ਬਾਰ ਮੁੜ ਕੇ ਹੋਰ ਜਗ੍ਹਾ ਜੇ ਆਪਾਂ ਗਾਂਹ
ਚੰਗੇ ਬੱਕਰੇ ਤੋਂ ਭਰੀ ਐ।
ਹਾਂ, ਚੰਗੇ ਤੋਂ ਲਈ ਹੈ, ਰੱਖਦਾ ਉਹ ਬੱਕਰੀਆਂ, ਉਹ ਵੀ ਸੱਪ ਟੇਚਰ ਵਾਲਾ ਮੰਨਣ ਵਾਲਾ ਮੁੰਡਾ ਉਹ
ਨਾਲੇ ਕੋ ਭਾਈ ਤੁਸੀਂ ਚੰਗੇ ਦੀ ਕਰਕੇ ਗਾਰੰਟੀ ਦਿੱਤੀ, ਅਸੀਂ ਕਿੱਥੇ ਦੇਵਾਂਗੇ ਚੰਗੀ ਮੁੜ ਕੇ।
ਸਰਵਿਸ ਸਟੇਸ਼ਨ ਵਾਲਾ ਕਿਹੜਾ?
ਉਹ ਮੱਲਣ ਜਿਹੜਾ ਉਰਲੇ ਪਾਸੇ
ਕੋਈ ਫੋਟੋ ਫਾਟੋ ਹੈਗੀ ਆ ਬਾਈ?
ਹਾਂ, ਤੂੰ ਮੁੜ ਕੇ ਦੇ ਵੀ ਨਹੀਂ ਫਲਾਣੇ ਤੋਂ ਕੋਈ
ਯਾਰ ਠੀਕ ਹੈ,
ਇੱਕ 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 ਗੱਭਣ
ਨਹੀਂ
ਹਾਂ,
ਮੈਂ ਤਾਂ ਕੁਛ ਲਿਆ ਲਿਆ ਕੋ
ਉਹ ਲੈਣ ਨੂੰ ਆ ਕੇ ਚੱਲ ਕੋਈ ਨਹੀਂ।
ਇੰਨੀ ਜਿੰਨੀ ਕੁ ਦੀ ਚੀਜ਼ ਸੀ ਉਹਨੇ ਦਾ ਦਿੱਤਾ ਹੈ ਮੈਂ ਤੈਨੂੰ। ਹੁਣ ਮੇਰੀ ਗੱਲ ਸੁਣੋ, ਲਿਖਾਈ ਬਾਈ।
ਲਿਖਾਈ ਕਰਾ ਦੇ ਬਾਈ।
ਨਹੀਂ
ਹੁਣ ਖੁਸ਼ ਹੋ ਗਿਆ?
ਇਹ ਆਪਦੇ ਆਪ ਉਹ ਆਪ
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ ਲਾ। ਸੌ ਰੁਪਿਆ ਤੇਰਾ ਤੇ ਸੌ ਰੁਪਿਆ ਤੇਰਾ।
ਹਾਂ, ਉਹ ਐਵੇਂ ਲਿਖਾਈ
ਨਾ ਗੱਲ ਸੁਣ, ਜੇ ਨਹੀਂ ਜੇ ਥੋਥੋਂ ਦੋਨਾਂ ਤੋਂ ਮੈਂ ਲੈਣਾ ਤਾਂ ਦੋ ਸੌ ਰੁਪਏ ਫਿਰ ਚੰਗੇ ਸੀ
ਉਹ ਕੋਈ
ਉਹ ਆ ਹਾਂ ਲੈਣ ਨੂੰ ਤਾਂ ਕੋਈ
ਹੈ। ਦਿਓ ਸੌ ਸੌ ਰੁਪਿਆ ਉਧਰ।
ਨਹੀਂ ਦਿਓ ਬਈ ਦਿਓ।
ਲੈ ਲਾ ਯਾਰ, ਉਹ ਵੀ ਲੈ ਲਾ, ਤੂੰ ਕੋਈ ਚੱਕਰ
ਆਏ ਆਪਦਾ।
ਨਹੀਂ ਮੈਂ ਨਹੀਂ ਲੈਣਾ, ਉਹ ਨਹੀਂ ਮੈਂ ਨਹੀਂ ਲੈਣਾ, ਮੈਂ ਨਹੀਂ ਲੈਣਾ ਭਰਾ, ਉਹ ਮੈਂ ਨਹੀਂ ਲੈਣਾ।
ਨਹੀਂ, ਲੈ ਲਾ, ਲੈ ਲਾ ਯਾਰ। ਹਾਂ, ਨਹੀਂ ਲੈ ਲਾ, ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ।
ਓਏ ਓਏ
ਚੌਥ।
ਮੈਂਬਰ ਨੇ ਲਾ ਦੀ ਬਾਈ ਸਿਰੇ ਗੱਲ ਸਾਬੀ ਮਾਰਦੇ ਯਾਰ ਮੈਂਬਰਾ ਬੱਲੇ।
ਆ ਲੈ ਬਈ।
ਆ ਪਾਸੇ ਲੈ।